ਅਮਰੀਕਾ ਵਿੱਚ ਤੁਸੀਂ ਟਰੰਪ ਦੀ ਇਹਨੂੰ ਪ੍ਰਾਪਤੀ ਦੱਸੋਗੇ ਜਾਂ ਫਿਰ ਇਹਨੂੰ ਟਰੰਪ ਦਾ ਕਹਿਰ ਜਾਂ ਖੌਫ ਦੱਸੋਗੇ ਕਿ ਕਿਸ ਤਰ੍ਹਾਂ ਲੋਕ ਇੱਕ ਸਾਲ ਪਹਿਲਾਂ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਅਮਰੀਕਾ ਦੇ ਵਿੱਚ ਦਾਖਲ ਹੋ ਰਹੇ ਤੇ ਔਰ ਲੱਖਾਂ ਹੀ ਪੈਸਾ ਦੇ ਕੇ ਅਮਰੀਕਾ ਆ ਰਹੇ ਸੀ, ਪਰ ਹੁਣ ਇਸ ਟਾਈਮ ਦੇ ਉੱਤੇ ਸਭ ਕੁਝ ਉਲਟ ਹੋ ਗਿਆ। ਲੋਕ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਔਰ ਲੱਖਾਂ ਹੀ ਪੈਸਾ ਦੇ ਕੇ ਏਜੰਟਾਂ ਨੂੰ ਹੁਣ ਅਮਰੀਕਾ ਤੋਂ ਛੱਡ ਛੱਡ ਕੇ ਜਾ ਰਹੇ ਆ। ਜੀ ਹਾਂਜੀ, ਅਮਰੀਕਾ ਤੋਂ 19 ਲੋਕ ਛੱਡ ਕੇ ਜਾ ਰਹੇ ਸੀ। ਬਾਰਡਰ ਕ੍ਰਾਸਿੰਗ ਦੇ ਦਰਮਿਆਨ ਜਿਹੜੇ ਕੈਨੇਡਾ ਦੇ ਵਿੱਚ ਦਾਖਲ ਹੋਣ ਲੱਗੇ ਸੀਗੇ, 19 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਜੀ। ਕਿਊਬਿਕ ਦੇ ਵਿੱਚ ਦੱਸਿਆ ਜਾ ਰਿਹਾ ਕਿ ਹੈਵਲਾਕ ਦੇ ਨੇੜੇ 19 ਲੋਕਾਂ ਨੂੰ ਗ੍ਰਿਫਤਾਰ ਕੀਤਾ, ਬੱਚਿਆਂ ਦੇ ਸਮੇਤ 60 ਸਾਲ ਦੀ ਉਮਰ ਤੱਕ ਦੇ ਲੋਕ ਸ਼ਾਮਲ ਸੀ। ਜੀ ਹਾਂਜੀ, ਇਹ ਕ੍ਰਿਸਮਸ ਦੀ ਰਾਤ ਨੂੰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਿ ਇਹ ਲੋਕ ਬਾਰਡਰ ਕ੍ਰਾਸ ਕਰ ਰਹੇ ਤੇ ਇਹ ਲੋਕ ਉਹ ਸੀਗੇ ਜਿਨ੍ਹਾਂ ਨੂੰ ਜਾਂ ਤਾਂ ਡੈਪੂਟੇਸ਼ਨ ਲੱਗੀ ਸੀਗੀ ਅਮਰੀਕਾ ਦੇ ਵਿੱਚ ਜਾਂ ਫਿਰ ਇਹਨੂੰ ਦਿਸ ਰਿਹਾ ਸੀਗਾ ਕਿ ਟਰੰਪ ਸਰਕਾਰ ਦਾ ਕਾਰਜਕਾਲ ਬਹੁਤ ਲੰਬਾ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਕਦੇ ਨਾ ਕਦੇ ਸਾਡੇ ਨਾਲ ਕੋਈ ਅਣਹੋਣੀ ਹੋ ਸਕਦੀ ਹੈ। ਇਸ ਡਰ ਨੂੰ ਲੈ ਕੇ ਛੱਡ ਕੇ ਜਾ ਰਹੇ ਸੀਗੇ ਕੈਨੇਡਾ ਦੇ ਵਿੱਚ। ਤਾਂ ਤੁਹਾਨੂੰ ਪਤਾ ਹੀ ਹੈ ਕਿ ਕੈਨੇਡਾ ਦੇ ਵਿੱਚ ਵੀ ਸੇਮ ਹੀ ਹਾਲਾਤ ਨੇ, ਕੈਨੇਡਾ ਦੇ ਵਿੱਚ ਵੀ ਉਹੀ ਸੇਮ ਸਖਤੀਆਂ ਹੋ ਰਹੀਆਂ, ਹਰ ਰੋਜ਼ ਕਿਸੇ ਨਾ ਕਿਸੇ ਨੂੰ ਡਿਪੋਰਟ ਕੀਤਾ ਜਾ ਰਿਹਾ, ਡਿਟੇਨ ਕੀਤਾ ਜਾ ਰਿਹਾ ਤੇ ਉੱਥੇ ਵੀ ਅਸਾਈਲਮਾਂ ਕੈਂਸਲ ਹੋ ਰਹੀਆਂ, ਉਹਨਾਂ ਦਾ ਵੀ ਸਿਲਸਿਲਾ ਲਗਾਤਾਰ ਵੱਧ ਰਿਹਾ। ਤਾਂ ਇਹਨੂੰ ਹੁਣ ਤੁਸੀਂ ਟਰੰਪ ਦੀ ਪ੍ਰਾਪਤੀ ਦੱਸ ਰਹੇ ਹੋ ਜਾਂ ਫਿਰ ਟਰੰਪ ਦਾ ਕਹਿਰ ਕਹਿ ਰਹੇ ਹੋ, ਇਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਇਸ ਨੂੰ ਕੀ ਸੋਚੋਗੇ। ਕਿਉਂਕਿ ਜਿਸ ਹਿਸਾਬ ਦੇ ਨਾਲ ਲੋਕ ਅਮਰੀਕਾ ਨੂੰ ਛੱਡ ਕੇ ਜਾਣ ਲੱਗ ਗਏ, ਕੁਝ ਲੋਕ ਤਾਂ ਇਹਨੂੰ ਟਰੰਪ ਦੀ ਪ੍ਰਾਪਤੀ ਦੱਸ ਰਹੇ ਆ ਕਿ ਟਰੰਪ ਨੇ ਬਹੁਤ ਵਧੀਆ ਕੰਮ ਕੀਤਾ। ਅਮਰੀਕਾ ਦੀਆਂ ਸੜਕਾਂ, ਮਾਰਕੀਟਾਂ ਖਾਲੀ ਹੋ ਗਈਆਂ, ਬਿਲਕੁਲ ਕੋਈ ਵੀ ਇਨਸਾਨ ਉੱਥੇ ਦੇਖਣ ਨੂੰ ਨਹੀਂ ਮਿਲਦਾ ਪਿਆ। ਕਈ ਲੋਕਾਂ ਨੂੰ ਡਿਪੋਰਟ ਕਰ ਦਿੱਤਾ, ਤੁਹਾਨੂੰ ਪਤਾ ਹੈ ਪਿੱਛੇ ਅੰਕੜੇ ਵੀ ਆਏ ਸੀ, 2.5 ਮਿਲੀਅਨ ਲੋਕ ਛੱਡ ਕੇ ਚਲੇ ਗਏ ਆ ਜਾਂ ਫਿਰ ਕੋਈ ਲੋਕ ਡਰਦੇ ਘਰ ਤੋਂ ਬਾਹਰ ਨਹੀਂ ਨਿਕਲਦੇ ਪਏ। ਹੁਣ ਇਹ 19 ਲੋਕ ਵੀ ਗ੍ਰਿਫਤਾਰ ਕੀਤੇ ਆ ਜਿਹੜੇ ਕਿ ਕੈਨੇਡਾ ਦੇ ਵਿੱਚ ਐਂਟਰ ਹੋ ਰਹੇ ਸੀ। ਦੱਸਿਆ ਜਾ ਰਿਹਾ ਹੈ ਕਿ USA border patrol ਵਾਲਿਆਂ ਨੇ ਹੀ ਇਨਫੋਰਮੇਸ਼ਨ ਦੇ ਕੇ ਕੈਨੇਡਾ ਵਾਲੇ ਬਾਰਡਰ ਪੈਟਰੋਲ ਵਾਲਿਆਂ ਨੂੰ ਦੱਸਿਆ ਕਿ ਸਾਡੇ ਇੱਥੋਂ 19 ਲੋਕ ਪ੍ਰਵਾਸੀ ਤੁਹਾਡੇ ਐਂਟਰ ਕਰ ਰਹੇ ਆ ਬਾਰਡਰ ਦੇ ਵਿੱਚ। ਤੁਹਾਨੂੰ ਪਤਾ ਹੈ ਕਿ ਪਿੱਛੇ ਜਿਹੇ ਇਹਨਾਂ ਦੀ ਸੰਧੀ ਵੀ ਹੋਈ ਸੀਗੀ। ਹੁਣ ਦੇਖਿਆ ਇਹ ਜਾ ਰਿਹਾ, ਸੋਚਿਆ ਇਹ ਜਾ ਰਿਹਾ ਕਿ ਹੁਣ ਕੈਨੇਡਾ ਵਾਲੇ ਇਹਨਾਂ ਲੋਕਾਂ ਨੂੰ ਫਿਰ ਤੋਂ ਅਮਰੀਕਾ ਦੇ ਹਵਾਲੇ ਕਰ ਦੇਣਗੇ ਜਾਂ ਨਹੀਂ ਕਰ ਦੇਣਗੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਪਰ ਹੁਣ ਇਹਨਾਂ ਦਾ ਫਿਊਚਰ ਕੀ ਹੋਏਗਾ, ਇਹ ਆ ਕਿ ਇਹਨਾਂ ਨੇ ਆਪਣੀ ਅਸਾਈਲਮ ਉੱਥੇ ਦਾਇਰ ਕੀਤੀ ਆ ਕੈਨੇਡਾ ਦੇ ਵਿੱਚ, ਕਿ ਇਹਨਾਂ ਦੀ ਅਸਾਈਲਮ ਅਜ਼ੀਲ ਜਿਹੜੀ ਇਹਨਾਂ ਨੇ ਕੀਤੀ ਹੈ ਇਹਨਾਂ ਨੂੰ ਮਿਲੇਗੀ ਜਾਂ ਨਹੀਂ ਮਿਲੇਗੀ, ਜਾਂ ਫਿਰ ਇਹਨਾਂ ਨੂੰ ਕੈਨੇਡਾ ਤੋਂ ਡਿਪੋਰਟ ਕੀਤਾ ਜਾਏਗਾ ਜਾਂ ਫਿਰ ਅਮਰੀਕਾ ਵਾਪਸ ਭੇਜਿਆ ਜਾਏਗਾ, ਸੋਚਣ ਵਾਲੀ ਗੱਲ ਹੈ। ਔਰ ਇਹਦੇ ਵਿੱਚ ਇੰਨੀ ਜ਼ਿਆਦਾ ਠੰਡ ਸੀਗੇ ਜਿੱਥੇ ਇਹਨਾਂ ਨੇ ਜਾਨ ਦਾ ਰਿਸਕ ਲੈ ਕੇ ਇਹ ਬਾਰਡਰ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਬਰਫ਼ਬਾਰੀ ਪੈ ਰਹੀ ਹੈ, ਬਾਰਡਰ ਪੈਟਰੋਲਿੰਗ ਘੱਟ ਹੋਏਗੀ, ਤਾਇਨਾਤ ਘੱਟ ਹੋਣਗੇ ਔਰ ਕ੍ਰਿਸਮਸ ਦੀ ਰਾਤ ਨੂੰ ਹੀ ਚੁਣਿਆ ਕਿਉਂਕਿ ਲੋਕ ਬਹੁਤ ਬਹੁਤਾਤ ਦੀ ਗਿਣਤੀ ਵਿੱਚ ਆਫੀਸਰ ਛੁੱਟੀਆਂ ਤੇ ਹੁੰਦੇ ਆ, ਪਰ ਇਹਨਾਂ ਨੂੰ ਨਹੀਂ ਪਤਾ ਸੀ ਇਹਨਾਂ ਦੀ ਕਿਸਮਤ ਮਾੜੀ ਆ ਔਰ ਬਾਰਡਰ ਦੇ ਉੱਪਰ, ਅਮਰੀਕਾ ਦੇ ਬਾਰਡਰ ਦੇ ਉੱਪਰ ਤਾਂ ਖਾਸ ਕਰਕੇ ਬਹੁਤ ਹੀ ਜ਼ਿਆਦਾ ਸਖਤੀ ਹੋਈ ਹੋਈ ਆ। ਸੋ ਇਹਨਾਂ ਨੂੰ ਹਸਪੀਟਲ ਦੇ ਵਿੱਚ ਵੀ ਐਡਮਿਟ ਕਰਵਾਇਆ ਗਿਆ 7 ਲੋਕਾਂ ਨੂੰ, ਜਿਨ੍ਹਾਂ ਦੀ ਹਾਲਤ ਗੰਭੀਰ ਦੱਸੀ ਗਈ ਜਾਂਦੀ ਸੀ, ਔਰ 2 ਬੱਚਿਆਂ ਨੂੰ ਵੀ ਹਸਪੀਟਲ ਦੇ ਵਿੱਚ ਰੱਖਿਆ ਗਿਆ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਔਰ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਦੀ ਸਿਹਤ ਬਿਲਕੁਲ ਠੀਕ ਆ ਤੇ ਅਗਲੀ ਕਾਰਵਾਈ ਹੁਣ ਸਟਾਰਟ ਕਰ ਦਿੱਤੀ ਆ ਕਿ ਹੁਣ ਕੈਨੇਡਾ ਤੋਂ ਹੀ ਡਿਪੋਰਟ ਹੋਣਗੇ ਜਾਂ ਕੈਨੇਡਾ ਦੇ ਵਿੱਚ ਅਸਾਈਲਮ ਮਿਲੇਗੀ ਜਾਂ ਫਿਰ ਇਹ ਅਮਰੀਕਾ ਨੂੰ ਵਾਪਸ ਸੌਂਪ ਦਿੱਤੇ ਜਾਣਗੇ। ਇਹ ਹਲੇ ਸਵਾਲ ਖੜੇ ਨੇ ਕਿਉਂਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਪਤਾ ਲੱਗੇਗਾ। ਬਾਕੀ ਹੁਣ ਸੋਚਣ ਵਾਲੀ ਗੱਲ ਇਹ ਆ ਕਿ ਵਾਕਈ ਹੀ ਅਮਰੀਕਾ ਤੋਂ ਲੋਕ ਦੁਖੀ ਹੋ ਗਏ ਆ, ਵਾਕਈ ਹੀ ਅਮਰੀਕਾ ਦੇ ਵਿੱਚ ਇੰਨੀ ਸਖਤਾਈ ਹੋ ਗਈ ਆ ਕਿ ਲੋਕ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਜਿਹੜੇ ਇੱਥੇ ਆਏ ਸੀਗੇ ਔਰ ਲੱਖਾਂ ਹੀ ਪੈਸਾ ਖਰਚ ਕੇ ਇੱਥੇ ਆਏ ਸੀਗੇ, ਹੁਣ ਉਹ ਸੇਮ ਆਪਣੀ ਰਿਵਰਸ ਮਾਈਗ੍ਰੇਸ਼ਨ ਸਟਾਰਟ ਹੋ ਗਈ ਆ, ਲੋਕ ਰਿਵਰਸ ਜਾਣਾ ਸਟਾਰਟ ਕਰਨ ਲੱਗ ਗਏ ਆ। ਇੱਕ ਸਾਲ ਪਹਿਲਾਂ ਜਿੱਥੇ ਕੈਨੇਡਾ ਤੋਂ ਲੋਕ ਈਜ਼ੀਲੀ ਆ ਜਾਂਦੇ ਸੀ ਸਟੂਡੈਂਟ ਵੀਜ਼ਾ ਲੈ ਕੇ ਜਾਂ ਫਿਰ ਟੂਰਿਸਟ ਵੀਜ਼ੇ ਤੇ, ਪਰ ਉੱਥੋਂ ਮੂਵ ਹੁੰਦੇ ਸੀਗੇ ਅਮਰੀਕਾ 'ਚ, ਚਲੋ ਜੀ ਅਮਰੀਕਾ ਚੱਲਦੇ ਆ, ਉੱਥੇ ਆਪਾਂ ਅਸਾਈਲਮ ਲੈ ਲੈਣੀ ਆ, ਉੱਥੇ ਨਜ਼ਾਰੇ ਲਵਾਂਗੇ। ਪਰ ਕਿਸੇ ਨੇ ਕੀ ਸੋਚਿਆ ਸੀ ਕਿ ਉੱਥੇ ਟਰੰਪ ਸਰਕਾਰ ਆਏਗੀ ਔਰ ਟਰੰਪ ਸਰਕਾਰ ਫਿਰ ਇਸ ਤਰ੍ਹਾਂ ਦੀ ਸਖਤਾਈ ਕਰਨਗੇ ਜਿਨ੍ਹਾਂ ਨੇ ਪਿਛਲੇ 70-80 ਸਾਲਾਂ ਦੇ ਰਿਕਾਰਡ ਸਾਰੇ ਤੋੜ ਦੇਣੇ ਆ ਔਰ ਅੱਜ ਤੱਕ ਇਦਾਂ ਦਾ ਕਦੇ ਵੀ ਨਹੀਂ ਹੋਇਆ ਸੀਗਾ USA ਦੇ ਵਿੱਚ ਕਿ ਜੋ ਟਰੰਪ ਸਰਕਾਰ ਨੇ ਕਰ ਦਿੱਤਾ, ਲੋਕਾਂ ਨੂੰ ਛੱਡ ਛੱਡ ਕੇ ਜਾਣ ਤੇ ਮਜਬੂਰ ਕਰ ਦਿੱਤਾ। ਲੋਕਾਂ ਨੇ ਆਪਣੇ ਆਪ ਜਿਹੜੀ ਇਹਨਾਂ ਦੀ ABP home app ਆ ਉਹਦੇ ਉੱਪਰ ਲੌਗਇਨ ਕਰਕੇ ਖੁਦ ਨੂੰ ਇੱਥੋਂ ਲੈ ਕੇ ਜਾਣਾ ਸਹੀ ਸਮਝਿਆ, ਕਿਉਂਕਿ ਡਿਟੇਨ ਦਾ ਤਰੀਕਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਔਰ ਆਈਸ ਦੀਆਂ ਜਿਹੜੀਆਂ ਲਗਾਤਾਰ ਡਿਟੇਨਿੰਗ ਦੀਆਂ ਔਰ ਰੇਡਾਂ ਵੱਧ ਰਹੀਆਂ, ਇਹਨਾਂ ਦਾ ਵੀ ਸਾਰਿਆਂ ਨੂੰ ਪਤਾ, ਕੋਈ ਚੀਜ਼ ਲੁਕੀ ਨਹੀਂ ਹੈ। ਸੋ ਇਹ ਚੀਜ਼ਾਂ ਗੰਭੀਰ ਮੁੱਦਾ ਬਣੀਆਂ ਹੋਈਆਂ, ਐਸੇ ਲਈ ਲੋਕ ਹੁਣ ਇੱਥੋਂ ਛੱਡ ਛੱਡ ਕੇ ਜਾ ਰਹੇ ਆ। ਪਰ ਤੁਹਾਨੂੰ ਇਹ ਗੱਲ ਦੱਸ ਦਈਏ ਕਿ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਓ, ਨਾ ਦਿਲ ਨੂੰ ਧੜਕਾਓ। ਕੈਨੇਡਾ ਦੇ ਵਿੱਚ ਵੀ ਕੋਈ ਵੀ ਸੁਖਾਵਾਂ ਇਸ ਟਾਈਮ ਦੇ ਉੱਪਰ ਇਮੀਗ੍ਰਾਂਟਸ ਨਹੀਂ ਆ, ਉੱਥੇ ਵੀ ਸਖਤੀਆਂ ਵਧੀਆਂ ਹੋਈਆਂ, ਉੱਥੇ ਵੀ ਸਾਰਾ ਕੁਝ ਸੇਮ ਅਮਰੀਕਾ ਵਾਲਾ ਹੀ ਚੱਲ ਰਿਹਾ। ਹਰ ਰੋਜ਼ ਉੱਥੋਂ ਵੀ ਕੋਈ ਨਾ ਕੋਈ ਡਿਪੋਰਟ ਹੋ ਰਿਹਾ, ਤੁਹਾਨੂੰ ਪਤਾ ਹੀ ਆ। ਹਰ ਇੱਕ ਪਾਸੇ ਪੂਰੀ ਦੁਨੀਆ ਦੇ ਵਿੱਚ ਇਸ ਟਾਈਮ ਦੇ ਉੱਪਰ ਇਮੀਗ੍ਰਾਂਟਸ ਨੂੰ ਲੈ ਕੇ ਅੱਗ ਲੱਗੀ ਹੋਈ ਆ। ਸਾਰੀਆਂ ਕੰਟਰੀਆਂ ਨੇ ਇਹ ਮਤੇ ਪਾਏ ਹੋਏ ਆ, ਇਹਨਾਂ ਚੀਜ਼ਾਂ ਦੇ ਉੱਪਰ ਚਰਚਾ ਚੱਲਦੀ ਪਈ ਆ। ਕਿਸੇ ਨੇ ਕੋਈ ਲਾਅ ਲੈ ਕੇ ਆਂਦਾ, ਕਿਸੇ ਨੇ ਕੋਈ ਲਾਅ ਲੈ ਕੇ ਆਂਦਾ ਕਿ ਅਸੀਂ ਇੱਥੋਂ ਇਮੀਗ੍ਰਾਂਟਸ ਨਹੀਂ ਰਹਿਣ ਦੇਣੇ ਜਾਂ ਇਹਨੂੰ ਸੀਮਿਤ ਕਰਨਾ, ਜਾਂ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਪ੍ਰਵੇਸ਼ ਕਰਦੇ ਆ ਉਹਨਾਂ ਨੂੰ ਅਸੀਂ ਇੱਥੇ ਰਹਿਣ ਨਹੀਂ ਦੇਣਾ, ਜਾਂ ਫਿਰ ਅਸਾਈਲਮਾਂ ਦੀ ਜਿਹੜੀ ਰਿਕੁਆਇਰਮੈਂਟ ਆ, ਜਿਹੜੇ ਅਸਾਈਲਮਾਂ ਦੀ ਪਾਸ ਪਰਸੈਂਟੇਜ ਆ ਉਹ ਬਹੁਤ ਘਟ ਗਈ ਆ, ਉਹ ਬਹੁਤ ਥੱਲੇ ਡਿੱਗ ਗਈ ਆ। ਸੋ ਹੁਣ ਇਹ ਆਪਣੀ ਲਿਮਟਿਡ ਜਿਹੇ ਹਿਸਾਬ ਦੇ ਨਾਲ ਹੀ ਇਮੀਗ੍ਰਾਂਟਸ ਨੂੰ ਇੱਥੇ ਲੈ ਕੇ ਆਣਗੇ ਔਰ ਸਾਰਾ ਕੁਝ ਇੱਕ ਨੰਬਰ ਹੋਏਗਾ। ਐਸੇ ਲਈ ਤੁਹਾਨੂੰ ਕਹਿੰਦੇ ਆ ਕਿ ਜਿੱਥੇ ਹੈਗੇ ਆ ਉੱਥੇ ਹੀ ਰਹੋ, ਹੋ ਸਕੇ ਆਪਣੇ ਆਪ ਨੂੰ ਰੈਗੂਲਰ ਕਰੋ ਔਰ ਇੱਕ ਨੰਬਰ ਤਰੀਕੇ ਦੇ ਨਾਲ ਹਮੇਸ਼ਾ ਆਉਣ ਦੀ ਕੋਸ਼ਿਸ਼ ਕਰਿਆ ਕਰੋ। ਇਹ ਨਾ ਹੋਵੇ ਕਿ ਤੁਸੀਂ ਵੱਖ-ਵੱਖ ਤਰੀਕਿਆਂ ਦੇ ਨਾਲ ਆਪਣੇ ਪੈਸੇ ਵੀ ਬਰਬਾਦ ਕਰੋ, ਬਾਹਰ ਆਉਣ ਦੀ ਚਾਹ ਦੇ ਵਿੱਚ ਵਿੱਚ ਤੁਸੀਂ ਆਪਣੀ ਜ਼ਿੰਦਗੀ ਹੀ ਬਰਬਾਦ ਕਰ ਸਕੋ।
ਹੁਣ ਇਹਨਾਂ ਦੇ 19 ਲੋਕਾਂ ਦੇ ਵਿੱਚ ਇਹ ਨਹੀਂ ਪਤਾ ਕਿ ਹੁਣ ਇਹ ਡਿਪੋਰਟ ਹੋਣਗੇ, ਕੈਨੇਡਾ ਤੋਂ ਹੋਣਗੇ ਜਾਂ ਅਮਰੀਕਾ ਤੋਂ ਹੋਣਗੇ, ਕੀ ਹੋਏਗਾ ਇਹਨਾਂ ਦੇ ਨਾਲ ਆਉਣ ਵਾਲੇ ਦਿਨਾਂ ਦੇ ਨਾਲ। ਸੋ ਇਹ ਵੀਡੀਓ ਆਪਾਂ ਤਾਂ ਕਰ ਰਹੇ ਆ ਕਿਉਂਕਿ ਕੀ ਪਤਾ ਬਹੁਤ ਲੋਕ ਇਹ ਚੀਜ਼ ਸੋਚ ਰਹੇ ਹੋਣਗੇ ਕਿ ਅਸੀਂ ਜਾ ਸਕਦੇ ਆ, ਅਸੀਂ ਇੱਥੋਂ ਮੂਵ ਹੋ ਜਾਈਏ, ਕਿਉਂਕਿ ਇੱਥੇ ਅਸੀਂ ਕੱਲ੍ਹ ਨਾ ਅੱਜ ਫੜ ਹੋ ਜਾਣਾ, ਕੈਨੇਡਾ 'ਚ ਜਾ ਕੇ ਲੈ ਲੈਂਦੇ ਆ। ਪਰ ਤੁਹਾਨੂੰ ਦੱਸ ਦਈਏ, ਇਹਨਾਂ ਦੀ ਸੰਧੀ ਹੋਈ ਆ ਕੈਨੇਡਾ ਤੇ ਅਮਰੀਕਾ ਦੀ। ਹੁਣ ਹਾਲਾਤ ਸੁਖਾਵੇਂ ਨਹੀਂ ਆ, ਨਾ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਇਓ। ਠੰਡ ਬਹੁਤ ਪੈ ਰਹੀ ਹੈ ਇਸ ਟਾਈਮ ਦੇ ਉੱਪਰ। ਤੁਹਾਨੂੰ ਪਤਾ ਪਿੱਛੇ ਜਿਹੇ ਵੀ ਕਿੰਨੀਆਂ ਖਬਰਾਂ ਸਾਹਮਣੇ ਆਈਆਂ ਸੀਗੀਆਂ ਕਿ ਲੋਕ ਕੈਨੇਡਾ ਤੋਂ ਆਪਣੀ ਫੈਮਿਲੀ ਦੇ ਨਾਲ ਅਮਰੀਕਾ 'ਚ ਦਾਖਲ ਹੋਣ ਲੱਗੇ ਸੀ, ਅਮਰੀਕਾ ਦੇ ਬਾਰਡਰ ਕ੍ਰਾਸ ਕਰਨ ਲੱਗੇ ਸੀ, ਉੱਥੇ ਠੰਡ 'ਚ ਹੀ ਜੰਮ ਗਏ ਸੀਗੇ, ਪੂਰੇ ਦਾ ਪੂਰਾ ਪਰਿਵਾਰ ਮਰ ਗਿਆ ਸੀਗਾ ਠੰਡ ਦੇ ਵਿੱਚ, ਸਨੋ ਦੇ ਵਿੱਚ ਜੰਮ ਗਿਆ ਸੀਗਾ। ਸੋ ਉਲਟ ਹੋ ਗਿਆ, ਹੁਣ ਪਹਿਲਾਂ ਇੱਧਰੋਂ ਜਾ ਰਹੇ ਸੀ, ਹੁਣ ਇੱਧਰੋਂ ਜਾਣ ਲੱਗ ਗਏ। ਸੋ ਇਹ ਚੀਜ਼ ਨਾ ਹੋਵੇ। ਆਪਾਂ ਤਾਂ ਸਾਰੇ ਅਰਦਾਸ ਇਹੀ ਕਰਦੇ ਆ ਕਿ ਰੱਬ ਅੱਗੇ, ਰੱਬਾ ਕਿਸੇ ਦਾ ਫਿਊਚਰ ਖਰਾਬ ਨਾ ਕਰੀਂ, ਜੋ ਕਿਸੇ ਨੂੰ ਚਾਹੀਦਾ ਉਹ ਮਿਲ ਜਾਵੇ, ਕਿਉਂਕਿ ਬਹੁਤ ਲੋਕ ਆਪਣੇ ਘਰਾਂ ਤੋਂ ਦੂਰ ਆਏ ਹੋਏ ਆ। ਬਾਕੀ ਤੁਹਾਡਾ ਵੀ ਫਰਜ਼ ਹੈ ਕਿ ਤੁਸੀਂ ਇੱਕ ਨੰਬਰ ਰਸਤੇ ਨੂੰ ਹੀ ਚੂਜ਼ ਕਰਿਆ ਕਰੋ ਔਰ ਜਿੱਥੇ ਹੈਗੇ ਆ ਇਸ ਟਾਈਮ ਤੇ ਉੱਥੇ ਹੀ ਰਹੋ। ਕਿਸੇ ਪਾਸੇ ਵੀ ਹਾਲਾਤ ਸੁਖਾਵੇਂ ਨਹੀਂ ਹੈ। ਜੋ ਤੁਹਾਡੇ ਕੋਲ ਪੈਸੇ ਹੈਗੇ ਆ ਉਹ ਨਾ ਖਰਾਬ ਕਰੋ ਔਰ ਬਾਕੀ ਨਾ ਆਪਣੀ ਜਾਨ ਨੂੰ ਰਿਸਕ ਦੇ ਵਿੱਚ ਪਾਇਓ। ਪਹਿਲਾਂ ਹੀ ਬਹੁਤ ਤੁਸੀਂ ਟੈਨਸ਼ਨਾਂ ਦੇ ਲੈ ਕੇ ਇੱਥੇ ਪਹੁੰਚੇ ਆ। ਬਾਕੀ ਹੋ ਸਕੇ ਅੱਗੇ ਤੋਂ ਇਦਾਂ ਦੀ ਅਣਹੋਣੀ ਨਾ ਹੋਵੇ। ਬਾਕੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਕੀ ਤੁਹਾਡੀ ਸੋਚ ਆ, ਕੁਝ ਵੀ ਹੋਇਆ ਤਾਂ ਤੁਸੀਂ ਜਰੂਰ ਆਪਣਾ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। ਤੇ ਪੰਜਾਬੀ ਤੁਹਾਡਾ ਆਪਣਾ ਚੈਨਲ, ਇਸ ਚੈਨਲ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਪੋਰਟ।